ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਿੰਡ ਜਿਉਂਦ ਆਏ ਆ ਜੀ, ਗੱਲਬਾਤ ਬਾਈਆਂ ਨਾਲ ਕਰਾਵਾਂਗੇ। ਆਪਾਂ ਦੋ ਪਲੂਣ ਝੋਟੀਆਂ ਲੈ ਕੇ ਆਏ ਆ, ਕਿਹੜਾ ਕਿੰਨੇ ਦਿਨ ਬਾਕੀ ਹੈ, ਕਿੰਨਾ ਦੁੱਧ ਬਾਅਦ ਕੱਢਣਗੀਆਂ, ਕੀ ਇਹਨਾਂ ਰਿਕਾਰਡ ਰਹੂਗਾ, ਸਾਰਾ ਕੁਝ ਬਾਈ ਤੋਂ ਪੁੱਛ ਕੇ ਤਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
9872232148।
98 32 32148।
722 148।
ਪਿੰਡ ਜੀ?
ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਤੇ ਨੇੜੇ ਤੇੜੇ ਜੀ?
ਨੇੜੇ ਵੀਰੇ ਆਪਾਂ ਨੂੰ ਤਪਾ ਰਹਿ ਜਾਂਦਾ 8 ਕਿਲੋਮੀਟਰ ਤੇ ਇੱਧਰ ਰਾਮਪੁਰਾ ਰਹਿ ਜਾਂਦਾ 10 ਕਿਲੋਮੀਟਰ।
ਜਿਹੜੀ ਪਸ਼ੂ ਮੰਡੀ ਲੱਗਦੀ ਹੈ। ਠੀਕ ਹੈ,
ਹਾਂ, ਤੇ ਵੱਡੇ ਰੋਡ ਤੋਂ, ਮੇਨ ਰੋਡ ਤੋਂ 2 ਕਿਲੋਮੀਟਰ ਸਾਈਡ ਤੇ ਆਪਣਾ ਪਿੰਡ।
ਠੀਕ ਆ ਵੀਰੇ।
ਹਾਂ, ਅੱਜ ਦੋ ਝੋਟੀਆਂ ਪਹਿਲਾਂ ਦਿਖਾਉਣੀਆਂ ਵੀਰੇ।
ਤੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਆ? ਠੀਕ ਆ ਵੀਰੇ, ਤੇ ਦਿਖਾਉਣੇ ਨਗੀਨੇ ਹੀ ਆ ਹਨਾ?
ਹਾਂ, ਆਪਾਂ ਲਿਆਉਣੇ ਨਗੀਨੇ ਬੂਟੇ, ਤੈਨੂੰ ਪਤਾ ਬਾਈ।
ਠੀਕ ਆ। ਤੇ ਬਾਈ ਜੇ ਆਪਾਂ ਪਹਿਲੇ ਨੰਬਰ ਵਾਲੀ ਸੂਈ ਸਵਾਈ ਝੋਟੀ ਦੀ ਗੱਲ ਕਰ ਲਈਏ, ਦੰਦਾਂ 'ਚ ਕਿਵੇਂ ਹੈਗੀ ਇਹ?
ਇਹ ਚੌਗੀ ਆ ਓਰੀਜਨਲ ਬੂਟੇ।
ਠੀਕ ਆ, ਪੱਟ ਕੇ ਲੈ ਜੇ ਕੋਈ ਵੀ।
ਹਾਂ, ਕੋਈ ਮਰਜ਼ੀ ਜੇ ਚੌਗੀ ਆਏ, ਆਪਾਂ ਉਹ ਕੰਮ ਨਹੀਂ, ਜੇ ਚੌਗੀ ਕਹਤਾ ਚੌਗੀ ਹੋਊ, ਦੋਂਦੀ ਕਹਤਾ ਦੋਂਦੀ ਹੋਊ, ਉਹ ਕੰਮ ਨਹੀਂ ਆਪਣਾ।
ਠੀਕ ਹੈ। ਉਹ ਵੀਰੇ ਫਿਰ ਅਸਰ ਪੈ ਜਾਂਦਾ ਜੇ ਆਪਾਂ ਇੱਕ ਅੱਧੀ ਵਾਰ ਤਾਂ ਵੇਚ ਜਾਂਗੇ, ਇਸ ਲੋਟ ਫਿਰ ਅਸਰ ਪੈਣ ਲੱਗ ਜਾਂਦਾ।
ਤੈਨੂੰ ਪਤਾ ਬੂਟੇ ਆਪਣਾ ਤਾਂ ਬੰਦਾ ਜਿਹੜੇ ਬੰਦੇ ਆਏ ਵਾਲਾ ਮੰਨਦਾ, ਹੁਣ ਉਹ ਤੇ ਲੀਲੀ ਦਾ ਵੀ ਸੀ, ਬੰਦੇ ਗੱਡੀ ਲੈ ਕੇ ਆਏ ਤੇ ਬੰਦੇ ਮੰਨ ਗਏ ਆਪਾਂ ਨੂੰ।
ਠੀਕ। ਠੀਕ ਆ ਵੀ ਠੀਕ ਆ ਝੋਟੀ।
ਹਾਂ ਬਈ ਹੈਗੀ ਆ।
ਓਕੇ। ਤੇ ਜਿਹੜੀ ਆਪਾਂ ਗਾਂ ਦੀ ਵੀਡੀਓ ਪਾਈ ਸੀਗੀ ਪਰਸੋਂ
ਉਹਦਾ ਬੂਟੇ ਮਿੰਟ ਹੀ ਦੋ ਲੱਗੇ, ਉਹਦੇ ਪਿੱਛੇ ਤਾਂ ਤੈਨੂੰ ਵੀ ਫੋਨ ਆਏ ਹੋਣਗੇ, ਉਹਦੇ ਪਿੱਛੇ ਤਾਂ ਬਹੁਤ ਫੋਨ ਆਏ।
ਆਏ ਆ ਜੀ, ਹਾਂ ਹੁਣ ਵੀ ਆਈ ਜਾਂਦੇ ਆ।
ਹਾਂ, ਇਹ ਵਾਧੂ ਆਈ ਜਾਂਦੇ ਆ।
ਠੀਕ ਆ। ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਝੋਟੀ ਦੀ ਗੱਲ ਕਰ ਲਈਏ, ਕਦੋਂ ਸੂਈ ਆ ਵੀਰੇ?
ਇਹ ਰਾਤ ਹੀ ਸੂਈ ਹੈ ਵੀਰੇ।
ਰਾਤ ਸੂਈ ਆ। ਤੇ ਮਗਰ ਕੀ ਆ ਗਿਆ?
ਹਾਂ, ਮਗਰ ਕੱਟਾ ਇਹਦੇ, ਰਾਤ ਹੀ ਸੂਈ ਹੈ।
ਨਾੜੂਆ ਨਾਲ ਆ ਹਨਾ। ਠੀਕ ਆ ਵੀਰੇ, ਓਕੇ ਜੀ। ਆ ਨਾੜੂਆ ਕਰੋ ਚੈੱਕ। ਤੇ ਵੀਰੇ ਮੂੰਹੋਂ ਚੌਗੀ ਆ, ਤੇ ਕਿੰਨਾ ਕੁ ਬੌਲਾ ਹੋਣਾ ਇਹ ਥੱਲੇ?
ਇਹ ਥੱਲੇ ਮੰਨ ਲਾ ਬੱਚਾ ਜਿਹੜਾ ਕਿ 3 3.5 ਕਿਲੋ ਬੋਲਾ ਕੱਢਦਾ ਬੂਟੇ, ਹੋਊਗਾ 9 ਕਿਲੋ ਮੰਨ ਕੇ ਲੈ ਜਾਵੇ, 9 ਦਾ ਹੋਊਗਾ।
ਜੇ ਆਪਾਂ 10 ਕਿਲੋ ਮੰਨ ਲਈਏ ਸਾਰਾ, ਹੁਣ 9 ਕਿਲੋ ਮੰਨ ਲਈਏ, ਕਿੰਨਾ ਦੇ ਦੂਗੀ?
ਇਹ ਦੁੱਧ 12 ਕਿਲੋ ਦੇ ਦੂ ਬੂਟੇ ਖੁੱਲਾ, ਕੋਈ 15 ਨਹੀਂ ਕਹਿਣਾ, ਕੋਈ 16 ਨਹੀਂ ਕਹਿਣਾ ਆਪਾਂ।
ਖੋਲੋ ਇਹਨੂੰ। ਬਾਕੀ ਤਾਂ ਵੀਰੇ ਜਾਕ ਕੇ ਨਾ ਆਇਓ, ਸਿੰਗ ਦੀ, ਫੇਸ ਬਿਊਟੀ ਦੀ ਤੇ ਵੱਡੇ ਕੱਦ ਕਾਠ ਦੀ ਹੈ ਝੋਟੀ।
ਤੇ ਵੱਡੀ ਕੱਦ ਵਾਲੀ ਆ,
ਠੀਕ ਆ ਜੀ।
ਤੇ ਚੌੜੀ ਦੇਖ ਲੈ ਬੂਟੇ,
ਚੌੜੀ ਚੂੜੀ ਇੱਕ ਨੰਬਰ ਤੇ ਬਾਈ ਨੇ ਦੁੱਧ ਜਮਾ ਜਾਇਜ਼ ਕਿਹਾ। ਤੇ ਵੀਡੀਓ ਬਣਾਉਣ ਦਾ ਆਪਣਾ ਟਾਈਮ, ਝੋਟੀ ਸਵੇਰੇ ਵਿਹਲੀ ਆ ਨਾ ਬਾਈ ਹਨਾ?
ਜਮਾ ਬਾਈ ਖਾਲੀ ਆ ਬੋਲੇ ਤੋਂ।
ਤੇ ਸਵੇਰੇ 10 ਵਜੇ ਤੋਂ ਪਹਿਲਾਂ ਦਾ ਟਾਈਮ ਆ ਜੀ ਆਪਣਾ। ਠੀਕ ਆ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਪਿੱਠ ਪੁੜੇ ਦੀ ਇੱਕ ਨੰਬਰ, ਤੇ ਬਾਕੀ ਦਾ ਲੇਵੇ ਦੀ ਬਣਤਰ ਵੀ ਸੋਹਣੀ, ਥਣਾਂ ਦੀ ਬਣਤਰ ਵੀ ਸੋਹਣੀ।
ਬਾਕੀ ਇਹ ਬੂਟੇ ਕਿਸੇ ਪਾਸੇ ਬਾਈ ਹੱਥ ਨਹੀਂ ਧਰਾਉਂਦੀ, ਕੱਦ ਕੁੱਦ ਤੇ ਚੌੜੀ ਚੂੜੀ ਤੇ ਸ਼ਕੀਨੀ ਦੇਖ ਲੈ,
ਲਿਆਓ ਜੀ। ਠੀਕ ਆ ਵੀਰੇ। ਬਾਕੀ ਆ ਦੰਦਾਂ 'ਚ ਹੈ ਤਾਂ ਪਤਾ ਨਹੀਂ ਹੋਰ ਵੀ ਇਹਨੇ ਕਿੱਡੀ ਕੁ ਬਣਨਾ ਮੈਂ।
ਕਿੱਡੀ ਬਾਨਾ ਚੌਕੀ ਆ ਇਹ ਤਾਂ ਵੀਰੇ।
ਠੀਕ ਆ ਵੀਰੇ।
ਬਾਕੀ ਬੋਲੇ ਬੂਟੇ ਸਾਫ ਆ, ਆਪਣਾ ਉਹ ਲੋਕਾਂ ਵਾਲਾ ਕੰਮ ਨਹੀਂ ਵੀ ਯਾਰ ਬੋਲੇ ਸਾਫ ਨਹੀਂ ਕਰਨੀ, ਉਹ ਕੰਮ ਤਾਂ ਹੈ ਨਹੀਂ ਆਪਣਾ।
ਮੈਂ ਵੀਰੇ ਇੱਕ ਨਹੀਂ, ਇਹ ਤਾਂ ਗੱਲ ਚਾਹੀਦੀ ਵੀ ਨਹੀਂ।
ਹਾਂ
ਤੇ ਆਥਣ ਨੂੰ ਤਾਂ ਕਰਮ ਆਈ ਨੇ ਲੇਵਾ ਵਧੀਆ ਤਿਆਰ ਕਰ ਲੈਣਾ। ਆਹ ਦੇਖੋ ਜੀ, ਦੂਜੀ ਸਾਈਡ ਦੇ ਥਣ ਤੁਹਾਨੂੰ ਦਿਖਾਈਏ ਕਰਾਈਏ ਚੈੱਕ। ਤੇ ਸੀਲ ਸਾਊ ਆ। ਬਾਕੀ ਤਾਂ ਗਾਰੰਟੀ ਵਾਲਾ ਕੰਮ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ। ਚਲੋ ਵੀਰੇ ਫਿਰ ਛੱਡੋ ਬੱਚਾ। ਤੇ ਆਹ ਦੇਖੋ ਵੀਰੋ, ਬੱਚਾ ਆਪਾਂ ਛੱਡਦੇ ਆ ਤੁਹਾਡੇ ਸਾਹਮਣੇ। ਠੀਕ ਆ ਜੀ। ਤੇ ਬਾਕੀ ਦੀ ਗੱਲ ਕੱਦ ਕਾਠ ਦੀ ਨਾ, ਜਾ ਕੇ ਆਇਓ ਇੱਕ ਨੰਬਰ। ਤੇ ਬਾਕੀ ਮੇਲ ਕਾਫ ਕੱਟਾ ਆ ਗਿਆ ਜੀ ਮਗਰ। ਆਹ ਦੇਖੋ ਜੀ, ਬੱਚਾ ਚਾਹੁੰਦਾ ਤੁਸੀਂ ਵੀਰੋ ਦੇਖ ਸਕਦੇ ਹੋ। ਭੋਰਾ ਵੀ ਨਹੀਂ ਹਨਾ ਵੀਰੇ, ਜਿਵੇਂ ਪਹਿਲਾਂ ਨਾ।
ਮੈਂ ਕਿਹਾ ਬਾਈ 1% ਵੀ ਨਹੀਂ ਕਰੀ ਝੋਟੀ ਨੇ।
ਓਕੇ ਜੀ। ਆ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ। ਦੇਖੋ ਵੀਰੋ, ਬੰਨੋ ਵੀਰੇ ਬੱਚਾ। ਆ ਦੇਖੋ ਥਣ ਤੁਹਾਨੂੰ ਦਿਖਾਈਏ, ਨਿਖੜਵੇਂ ਗੈਪ ਤੇ ਥਣ ਆ ਚਾਰੇ। ਤੇ ਧਾਰ ਧੂਰ ਦੀ ਤੁਸੀਂ ਬਹੁਤ ਵਧੀਆ ਲਿਆਉਣੇ ਹਨਾ ਵੀਰੇ?
ਬਾਈ ਮਾੜਾ ਬੂਟੇ ਲੈਂਦੇ ਨਹੀਂ ਆਪਾਂ।
ਮੈਂ ਕਿਹਾ ਚਬਾਈ ਦਾ ਬਾਈ ਆਪਾਂ ਇੱਕ ਨੰਬਰ ਹੀ ਲੈਨੇ ਆ ਬਾਈ।
ਜੇ ਆਪਾਂ ਕਹਿ ਦਈਏ ਗੱਲ ਕਰ ਲਈਏ, ਜੇ ਅਗਲਾ ਕਹਿ ਦੇ ਵੀ ਧਾਰ ਦੀ ਮਾੜੀ ਨਿਕਲ ਜੂ, ਮੇਰੇ ਹਿਸਾਬ ਨਾਲ ਤਾਂ ਨਹੀਂ ਇਹ।
ਥੱਲੇ ਤਾਂ ਬਈ ਘੁੱਟੀਆਂ ਪੱਟ ਦੂ ਝੋਟੀ।
ਆਹ ਦੇਖੋ ਜੀ, ਬਾਕੀ ਪਿਓਰ ਕਿਸੇ ਨੇ ਰੱਖਣੀ ਹੈ ਨਾ ਗਾਂ ਬਰੀਡ ਤਿਆਰ ਕਰਨ ਨੂੰ। ਓਕੇ ਬਾਈ, ਬਰੀਡ ਤਿਆਰ ਕਰ ਦੂ ਪੂਰੀ ਵਧੀਆ।
ਬਾਈ, ਬਰੀਡ ਤਿਆਰ ਕਰ ਦੂਗੀ। ਲੇਵਾ ਦੇ ਲੈ ਝੋਟੀ ਦਾ ਮੂਹਰੇ ਕਿੱਥੋਂ ਤੱਕ ਪਿਆ।
ਬਾਕੀ ਬੂਟੇ,
ਇਹਦਾ ਹੋਰ ਬਣਨਾ ਬਾਈ, ਹੋਰ ਖਿੜਨਾ ਇਹਨੇ ਹਜੇ
ਬਾਕੀ ਵੱਡੀ ਬੁੱਢੀ ਬਹੁਤ ਆ ਬੂਟੇ।
ਹੋਈ ਇਧਰਲੇ ਪਾਸੇ ਹੋਈ ਮਾੜਾ ਜਿਹਾ ਤਾਂ ਵਾਲੇ ਪਾਸੇ
ਤਾਂ।
ਲੈ ਵੱਡੀ ਬੁੱਢੀ ਬਹੁਤ ਆ ਲੈ, ਕੋਈ ਛੋਟੀ ਮੰਨ ਕੇ ਨਾ ਲਵੇ ਤੇ।
ਵਿੱਚ। ਹਾਂ ਆਹ ਦੇਖ, ਠੀਕ ਆ ਵੀਰੇ। ਤੇਰਾ ਕੱਦ ਕਿੰਨਾ ਬਾਈ?
ਮੇਰਾ ਕੱਦ ਹੋਊਗਾ ਮੰਨ ਲਓ 6 ਫੁੱਟ ਦੇ ਕਰੀਬ।
ਤੇ ਝੋਟੀ ਫਿਰ ਕੱਲਾ ਗਾਲੀ ਦਿੰਦਾ ਤੇ ਫਿਰ।
ਗਾਲੀ ਦੀ ਦਾ ਤੇ ਆ ਚੌੜੀ ਦੇ ਲੈ ਬੂਟੇ ਲੈ, ਐਡੀ ਚੌੜੀ ਆ, ਮੇਰੀ ਬਾਂਹ ਜਿੰਨੀ ਚੌੜੀ ਹੈਗੀ।
ਚੌੜੀ ਚੂੜੀ ਦਿਖਾ ਦੇ। ਤੇ ਫਿਰ ਪੈਸੇ ਕਿੰਨੇ ਲਵਾਂਗੇ ਇਹਦੇ?
ਬੂਟੇ ਆਏ ਜੇ ਟੋਟੇ ਨਾਲ ਡੂੜ ਮੰਗੀ ਨਾ, ਕੋਈ ਇੱਕ 30 ਮੰਗੀਆਂ ਨਾ, ਆਪਾਂ ਕੋਈ ਇੱਕ 30 ਨਹੀਂ ਮੰਗਣਾ, ਕੋਈ ਇੱਕ 20 ਨਹੀਂ ਮੰਗਣਾ, ਆਪਾਂ ਲੱਖ ਵੀ ਨਹੀਂ ਮੰਗਣਾ ਬੂਟੇ।
ਹੂੰ ਹੂੰ ਹੋਰ ਕਿੰਨਾ ਮੰਗਣਾ?
ਹੋਰ ਦੱਸ, 95,000 ਤੋਂ ਮਾਨਦਾਨ ਕਰਦੇ ਹਾਂ।
ਬਸ ਠੀਕ ਆ ਵੀਰੇ, ਜਾਇਜ਼ ਰੇਟ ਰੱਖੋ, ਜਾਇਜ਼ ਰੇਟ।
ਪਰ ਇੱਕ ਹੱਥ ਬੰਨ ਕੇ ਬੇਨਤੀ ਹੈ ਵੀਰ ਬਣ ਕੇ, ਨੰਬਰ ਪਹਿਲਾ ਜਿਹਨੇ ਲੈਣੀ ਆ, ਠੀਕ ਆ, ਨਿੱਕ ਪੱਕ ਕੇ ਲੈ ਲਿਆ, ਉਹਦੀ ਸਾਈ ਬੰਨਾ ਪਾ ਦੇ।
ਹੂੰ ਹੂੰ ਹੂੰ
ਇਹ ਨਾ ਹੋਵੇ ਬੰਦਾ ਫੋਨ ਤੇ ਗੱਲ ਕਰਕੇ ਮਗਰੋਂ ਤੈਨੂੰ ਫੋਨ ਲਾ ਲਿਆ ਜਾਂ ਮੈਨੂੰ ਲਾ ਲਿਆ।
ਹੂੰ
ਪਹਿਲਾਂ ਤਾਂ ਅਗਲਾ 100 ਨਖਰੇ ਕਰਦਾ। ਪਿਛਲੀ ਵਾਰ ਆਈ ਵੀਡੀਓ 'ਚ ਗੱਲ ਹੋਈ ਲੀਲੀ ਰਾਵੀ ਦੀ, ਤੈਨੂੰ ਫੋਨ ਆਇਆ ਹੋਊਗਾ ਬੰਦੇ ਦਾ, ਤੇ ਮੈਨੂੰ ਬੰਦਾ ਕਹਿੰਦਾ ਪਹਿਲਾਂ ਤਾਂ ਕਰੀ ਗਿਆ ਬਈ ਐ।
ਹੂੰ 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 ਹੂੰ
ਮੈਂ ਕਿਹਾ ਬਾਈ ਝੋਟੀ ਫਿੱਟ ਕਰ ਲਾ ਆਪਦੀ ਆ ਕੇ, ਸਾਈ ਬਿਆਨਾ ਕਰ ਜਾ, ਮੈਂ ਕਿਹਾ ਚਾਹੇ ਚਾਰ ਡੰਗ ਚੋਲੀ।
ਹੂੰ ਹੂੰ ਠੀਕ ਆ।
ਉਹ ਗੱਲ ਫੇਰ ਇਹ ਬੂਟੇ ਮੈਨੂੰ ਕਹਿੰਦਾ ਵੀਰੇ ਤੈਨੂੰ ਤਾਂ ਐ ਹੋਇਆ ਪਿਆ ਵੀ ਮੈਨੂੰ ਪੈਸੇ ਦੇ ਦੇ ਛੇਤੀ ਦੇ ਨੇ, ਐ ਬੋਲਿਆ ਬੰਦਾ, ਆਹ ਗੱਲ ਬੋਲਿਆ ਵੀਰੇ ਬੰਦਾ।
ਨਹੀਂ ਸਹੀ ਗੱਲ, ਨਹੀਂ ਐ ਨਹੀਂ ਹੁੰਦਾ ਉਹ ਨਾ ਅਗਲਾ ਸਮਾਂ ਮੈਂ ਵੀ ਆਖਿਆ ਸੀ ਅਗਲੇ ਨੂੰ ਵੀ ਸਮੱਸਿਆ ਅਗਲਾ ਸਮਝਦਾ ਨਹੀਂ।
ਹਾਂ
ਤੁਸੀਂ ਤਾਂ ਕਹੇ ਵੀ ਤੇਰਾ ਗੇੜਾ ਲੱਗੂਗਾ ਐਵੇਂ, ਆਪਾਂ ਨੂੰ ਪਤਾ ਹੁੰਦਾ।
ਹਾਂ,
95,000 ਚ ਮਾਨਦਾਨ ਹੋ ਜਾਊਗਾ।
ਹੋ ਜੂਗਾ ਕੱਟਾ।
ਠੀਕ ਆ। ਤੇ ਮਗਰ ਮੇਲ ਕਾਪ ਕੱਟਾ ਹਨਾ, 9 ਕਿਲੋ ਬੌਲਾ ਰੈਡੀ ਤੇ ਕੱਦ ਕਾਠ ਦੀ ਪੂਰੀ ਹੈਵੀ।
ਹਾਂ, ਮੈਂ ਕਿਹਾ ਬੂਟੇ 10 ਦਿਨ ਬੰਦਾ ਤੁਰਿਆ ਫਿਰੇ, ਜੇ ਆਹ ਮੁੱਲ ਝੋਟੀ ਮਿਲ ਜੇ ਤੈਨੂੰ ਆਪਣਾ ਪਤਾ ਹੀ ਹੈ ਬਾਕੀ ਗੱਲ ਦਾ।
ਠੀਕ ਆ ਵੀਰੇ। ਤੇ ਹੁਣ 2 ਨੰਬਰ ਦੀ ਗੱਲ ਕਰ ਲਈਏ।
ਇਹ ਵੀ ਭਲੂਣਾ ਬੂਟੇ।
ਪਲੂਣਾ ਸੋ ਪੀਸ ਆ ਹਨਾ ਵੀਰੇ?
ਹਾਂ, ਇਹ ਤਾਂ ਨਗੀਨਾ ਹੀ ਹੈ ਟੌਪ ਦਾ ਬੂਟੇ।
ਠੀਕ ਆ ਵੀਰੇ, ਨਗੀਨਾ ਆ ਗਿਆ। ਤੇ ਵੀਰੇ ਕਿੰਨੇ ਦਿਨ ਬਾਕੀ ਆ?
ਇਹਦਾ ਇੱਕ ਹਫ਼ਤਾ ਪਿਆ ਬੂਟੇ।
ਇੱਕ ਹਫ਼ਤਾ ਪੈਂਡਿੰਗ। ਖੋਲੋ ਇਹਨੂੰ, ਤੋੜ ਕੇ ਦਿਖਾਈਏ, ਨਾਲ ਗੱਲਾਂ ਬਾਤਾਂ ਕਰੀ ਚੱਲਾਂਗੇ। ਤੇ ਕਿੰਨਾ ਦੁੱਧ ਕੱਢ ਦੂਗੀ ਬਾਈ ਪਹਿਲੀ ਵੀਰੇ?
ਬੂਟੇ ਆਪਾਂ ਬਾਹਲਾ ਨਹੀਂ ਕਹਿਣਾ, 11 ਕਿਲੋ ਦਿੱਤਾ ਖੁੱਲਾ ਝੋਟੀ ਦੇ ਦੂਗੀ। ਕੋਈ ਆਪਾਂ 13 ਨਹੀਂ ਕਹਿਣਾ, ਕੋਈ 14 ਨਹੀਂ ਕਹਿਣਾ, ਅਗਲੇ ਦੀ ਸੇਵਾ, ਅਗਲਾ 12 13 ਵੀ ਲੈ ਸਕਦਾ, ਪਰ ਆਪਾਂ 11 ਕਹਿ ਕੇ ਦੇਣੀ ਆ।
12 ਵੀ ਦੇ ਸਕਦੀ ਆ ਦੁੱਧ ਤਾਂ। ਸੀਨੇ ਸੂਨੇ ਜਮਾ ਪਤਲੀ ਤੇ ਪਿਓਰ। ਤੇ ਸਮੀ ਵਾਲੀ ਵੀ ਬਹੁਤ ਆ ਹਨਾ ਵੀਰੇ?
ਬਹੁਤ ਸਮਝ ਬੜੀ ਹੈ ਬੂਟੇ।
ਬਾਕੀ ਦਾ ਜੇ ਆਪਾਂ ਗੱਲ ਕਰ ਲਈਏ ਥਣ ਲੇਵਾ ਤਿਆਰ।
ਬਾਕੀ ਇਹ ਬਣਨਾ ਬੂਟੇ, ਹਫ਼ਤਾ ਪਿਆ ਝੋਟੀ ਦਾ।
ਹੂੰ ਬਾਕੀ ਦਾ ਉੱਤਰੀ ਵੀ ਹੁਣ ਵੀ ਬਹੁਤ ਪਈ ਆ।
ਹਾਂ, ਫਿਰ ਉਹਦਾ ਬਥੇਰੀ ਹੈ ਝੋਟੀ। ਬਾਕੀ ਸ਼ਕੀਨੀਆਂ ਸਕੂਨੀਆਂ ਦੇ ਕੱਟੀ ਦੀਆਂ, ਨਗੀਨਾ ਹੀ ਆ ਇਹਦਾ।
ਆਹ ਦੇਖੋ ਜੀ। ਤੇ ਰੇਟ ਇਹਦਾ ਵੀ ਜਾਇਜ਼ ਹੋਣ ਵਾਲਾ ਜਮਾ, ਕੋਈ ਉਵੇਂ ਨਹੀਂ ਗੱਲ ਹੈਗੀ ਵੀ ਰੇਟ ਉਹੀ ਮੰਗੀ ਜਾਣਗੇ।
ਕੋਈ ਆ ਇਹਦਾ ਕੋਈ ਐ ਨੀ ਡੂੜ ਮੰਗ ਲਿਆ ਬੂਟੇ, ਉਹ ਕੰਮ ਤਾਂ ਆਪਣੇ ਕੋਲ ਹੈ ਹੀ ਨਹੀਂ।
ਠੀਕ ਆ। ਬਾਕੀ ਪਿਓਰ ਜੈਡ ਬਲੈਕ ਆ ਹਨਾ, ਕਿਤੋਂ ਖੁੰਝੀ ਵੀ ਨਹੀਂ ਉੱਤੋਂ।
ਮੇਲੇ ਵਾਲੀ ਕੱਟੀ ਆ, ਮੇਲੇ ਵਾਲੀ।
ਹਾਂਜੀ ਹਾਂਜੀ, ਮੇਲੇ ਵਾਲੀ ਕੱਟੀ ਜਮਾ ਬਾਈ।
ਉਹਦੀਆਂ ਰਿੰਗਾਂ 'ਚ ਕੱਟੀਆਂ ਆਉਂਦੀਆਂ ਬੂਟੇ, ਉਹ ਕੱਟੀਆਂ ਜੋ ਹੈ ਰਿੰਗਾਂ ਦੀਆਂ ਚੋਂ।
ਸਿੰਗੀ ਦੇਖੋ। ਦੇਖ, ਤੇ ਮੁੱਲ ਤਾਂ ਨਹੀਂ ਫਿਰ ਰਿੰਗ ਵਾਲਾ ਮੰਗਣਾ?
ਮੈਂ ਕਿਹਾ ਬੂਟੇ ਕੋਈ ਤੈਨੂੰ ਦੱਸੀ ਜਾਂਦਾ ਆਪਣੇ ਮੁੱਲ ਦਾ, ਇਹਦਾ ਆਫਰ ਹੀ ਅੱਜ ਬੂਟੇ।
ਆਹ ਦੇਖੋ ਫੇਸ ਠੀਕ ਆ,
ਇਹਦਾ ਬੰਦਾ ਵਾ ਜਿਹੜਾ ਦੇਖੂ ਤੇ ਕਮਾਲ ਹੀ ਮੰਨ ਜੇ, ਤੂੰ ਵੀ ਕਮਾਲ ਮੰਨੇਗਾ ਇਹ ਗੱਲ ਦੀ।
ਹੈਰਾਨ ਕਰਨ ਵਾਲੇ ਮੁੱਲ ਹੋਣਗੇ।
ਹਾਂ,
ਤੇ 11 ਤੋਂ 12 ਕਿਲੋ ਦੁੱਧ ਦੇ ਦੂਗੀ ਹਨਾ।
ਦੇ ਦੂੰਗੀ ਬੂਟੇ।
ਤੇ ਦੰਦਾਂ 'ਚ ਕਿਵੇਂ ਆ ਇਹ?
ਦੰਦਾ ਇਹ ਦੋਂਦੀ ਹੈ ਪਿਓਰ।
ਦੋਂਦੀ ਪਿਓਰ ਤੇ ਸਿੰਘ ਸੁੰਗ ਹਨਾ ਘੜ ਘੜ ਕੀ ਲਾਇਆ ਵਾ ਰੱਬ ਦਾ ਨਹੀਂ।
ਹਾਂ, ਮੈਂ ਕਿਹਾ ਰਿੰਗੀ ਸੰਗੀ ਆ ਬੂਟੇ, ਨਗੀਨਾ ਹੀ ਇੱਕ ਘੜੀ ਦੇਖੀ ਚੱਲ ਝੋਟੀ ਨੂੰ।
ਆ ਦੇਖ, ਥਣ ਥੁਣ ਬਹੁਤ ਦੂਰਾ ਲੱਗਿਆ ਜਿਵੇਂ ਪਹਿਲਣ ਹੈਗੀ ਹਨਾ।
ਆਲੂ ਆ ਦੇਖ ਬੜੇ ਕੱਟੀ ਦਾ ਉਤਰਨਾ ਬਥੇਰਾ।
ਤੇ ਫਿਰ ਇਹਦੇ ਕਿੰਨੇ ਪੈਸੇ ਲੈਣੇ ਹੈਗੇ?
ਇਹਦਾ ਵੀ ਬੂਟੇ ਕੋਈ ਲੱਖ ਨਹੀਂ, ਕੋਈ ਉਹ ਨਹੀਂ, 96,000 ਚ ਮਾਨਤਾਨ ਕਰਦੇ ਨੇ।
ਫਿਰ ਤਾਂ ਪੂਰਾ ਹੀ ਰੇਟ ਜਾਇਜ਼ ਆ, ਜਮਾ ਖਿੱਚ ਕੇ ਰੇਟ ਆ ਹਨਾ।
ਹਾਂ, ਪਰ ਇੱਕ ਬੇਨਤੀ ਹੈ ਵੀਰਾਂ ਨੂੰ, ਬਾਈ ਬਣ ਕੇ ਫੋਨ ਕੋਈ ਬਾਹਲੇ ਘਟਾਉਣ ਵਧਾਉਣ ਦੇ ਚੱਕਰ 'ਚ ਫੋਨ ਨਾ ਲਾਵੇ।
ਠੀਕ ਹੈ, ਇਹ ਤੇਰੀ ਗੱਲ ਜਮਾ
ਵਿੱਚ ਸਵਾਦ ਲੈਣ ਵਾਲਾ ਬਈ 76 ਲੈ ਲਾ, ਬਈ 75 ਲੈ ਲਾ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ ਬੂਟੇ।
ਠੀਕ ਹੈ ਵੀਰੇ, ਜਦੋਂ ਆਪਾਂ ਰੇਟ ਹੀ ਜਾਇਜ਼ ਕਰਤਾ।
ਹਾਂ, ਉਹ ਗੱਲਾਂ ਦਾ ਕੋਈ ਦਾਮ ਨਹੀਂ।
96,000 ਚੋਂ ਮਾਨਤਾਨ ਹੋ ਜਾਣਾ ਗੱਭਣ ਝੋਟੀ ਤੇ 95,000 ਚੋਂ ਮਾਨਤਾਨ ਹੋ ਜਾਣਾ ਸੂਈ ਸਵਾਈ ਮਗਰ ਕੱਟਾ। ਤੇ ਨੰਬਰ ਫੇਰ ਬੋਲ ਬਾਈ।
98722 32148।
98
ਬਾਈ ਬਣ ਕੇ ਇੱਕ ਬੇਨਤੀ ਹੈ, 90 ਤੋਂ ਅੰਦਰ ਵਾਲਾ ਤਾਂ ਆਪਾਂ ਨੂੰ ਫੋਨ ਲਾ ਵੀ ਨਾ ਬੂਟੇ।
ਠੀਕ ਹੈ ਵੀਰੇ।
ਕੋਈ ਮੰਨਦਾ ਫਿਰ ਆਪਾਂ ਇਹੋ ਜਿਹੇ ਬੰਦੇ ਨੂੰ ਤੈਨੂੰ ਹੱਥ ਦਾ ਪਤਾ।
ਠੀਕ ਆ ਜਦੋਂ ਪਹਿਲਾਂ ਹੀ ਆਪਾਂ ਰੇਟ ਜਮਾ ਜਾਇਜ਼ ਕਰਤਾ।
ਹਾਂ, ਕੋਈ ਜਾਇਜ਼ ਹੱਥ ਬੰਨ ਕੇ ਬੇਨਤੀ ਹੋਈ ਆ।
ਠੀਕ ਹੈ ਵੀਰੇ, ਦੋ ਝੋਟੀਆਂ ਸੀ ਦੋਨੇ ਤੁਹਾਨੂੰ ਦਿਖਾਤੀਆਂ, ਇੱਕ ਸੂਈ ਸਵਾਈ ਤੇ ਇੱਕ ਗੱਭਣ।
ਬਾਕੀ ਛੋਟੀਆਂ ਮੰਨੇ ਕੋਈ, ਛੋਟੀਆਂ ਮੰਨੇ।
ਨਹੀਂ, ਉਹ ਮੈਂ ਬੋਲਤਾ।
ਛੋਟੀਆਂ ਫੁੱਲ ਕੱਦ ਵਾਲੀਆਂ ਹੈਗੀਆਂ।
ਠੀਕ ਹੈ ਜੀ, ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।